ਜਦੋਂ ਕੋਈ ਕਥਾ ਹੋ ਰਹੀ ਆ, ਕੀਰਤਨ ਹੋ ਰਿਹਾ, ਬਾਣੀ ਪੜ੍ਹੀ ਜਾ ਰਹੀ ਆ, ਆਪਣੀਆਂ ਗੱਲਾਂ ਨੂੰ ਸੰਕੋਚ ਦੇਣਾ ਹੈ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਮੋਰ ਦੂਤੇ ਸਿਆਣੇ। ਕਹਿੰਦੇ ਆਪਣੀ ਮਤ ਨੂੰ ਤਿਆਗ ਕਰਕੇ ਗੁਰੂ ਦਾ ਸ਼ਬਦ ਪੜ੍ਹਦੇ ਹੁੰਦੇ ਗੁਰਸਿੱਖ ਪਿਆਰੇ ਆਉਂਦੇ ਹਨ।
ਭਵ ਬੰਧਨ ਤੇ ਹੋਏ ਨਿਰਾਰੇ।
ਤੇ ਜਿਹੜੇ ਸੰਸਾਰ ਦੇ ਬੰਧਨ ਆ ਨਾ, ਇਹ ਕੱਟੇ ਜਾਂਦੇ ਨੇ, ਇਹਨਾਂ ਤੋਂ ਫਿਰ ਵੱਖਰੇ ਹੋ ਜਾਂਦੇ ਹਨ।
ਸੰਗੀ ਅਪਰ ਅਨੇਕ ਉਧਾਰੇ।
ਤੇ ਬਹੁਤੇ ਜਿਹੜੇ ਸੰਗੀ ਸਾਥੀ ਆ ਨਾ, ਉਹਨਾਂ ਦਾ ਵੀ ਉਧਾਰ ਹੋ ਜਾਂਦਾ, ਜਿਹੜੇ ਆਪ ਨਾਮ ਜਪਦੇ ਤੇ ਦੂਜਿਆਂ ਨੂੰ ਜਪਾਉਂਦੇ ਹਨ।
ਇਕ ਕਾਲੂ ਖੱਤਰੀ ਧਰ ਆਸਾ।
ਇੱਕ ਭਾਈ ਕਾਲੂ ਜੀ ਜਿਹੜੀ ਖੱਤਰੀ ਜਾਤ ਦਾ ਹੈ, ਉਹਨੇ ਆਪਣੇ ਅੰਦਰ ਇੱਕ ਆਸਾ ਰੱਖੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਇਆ ਹੈ।
ਮਿਲਿਓ ਆਏ ਸ੍ਰੀ ਨਾਨਕ ਪਾਸਾ।
ਆ ਕੇ ਮਿਲਿਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਕੋਲ ਬੈਠ ਗਿਆ ਹੈ।
ਦੁਐ ਕਰ ਜੋੜ ਬੰਦਨਾ ਠਾਨੀ।
ਦੋਵੇਂ ਇਹਨੇ ਹੱਥ ਜੋੜੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਹੈ।
ਬੈਠ ਸਮੀਪ ਭਣੀ ਪੁਨ ਬਾਨੀ।
ਗੁਰੂ ਨਾਨਕ ਸਾਹਿਬ ਜੀ ਦੇ ਕੋਲ ਬੈਠ ਗਿਆ ਬੜੇ ਪ੍ਰੇਮ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਤੇ ਆਪਣੀ ਬੇਨਤੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਰੱਖੀ ਹੈ।
ਸਨਮੁਖ ਮਨਮੁਖ ਲੱਛਣ ਦੇਈ।
ਕੀ ਬੇਨਤੀ ਕੀਤੀ ਆ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ? ਉਸ ਸਮੇਂ ਖਾਲਸਾ ਜੀ ਕਹਿਣ ਲੱਗਾ, ਮਹਾਰਾਜ ਮੈਨੂੰ ਇਹ ਦੱਸੋ ਵੀ ਜਿਹੜਾ ਸਨਮੁਖ ਆ ਤੇ ਮਨਮੁਖ ਆ, ਇਹਦੇ ਲੱਛਣ ਕੀ ਹੁੰਦੇ ਆ? ਵੀ ਜਿਹੜਾ ਗੁਰੂ ਨੂੰ ਮੰਨਣ ਵਾਲਾ ਗੁਰੂ ਦੇ ਸਨਮੁਖ ਰਹਿੰਦਾ, ਉਹਦੇ ਲੱਛਣ ਤੇ ਮਨਮੁਖ ਦੇ, ਇਹਦੀ ਵਿਆਖਿਆ ਕਰਕੇ ਦੱਸੋ।
ਕਰਨਾ ਕਰੋ ਉਚਾਰੋ ਤੇਈ।
ਮਹਾਰਾਜ ਕਿਰਪਾ ਕਰੋ, ਉਚਾਰ ਕਰਕੇ ਆਪਣੇ ਮੁਖ ਤੋਂ ਇਹ ਦੱਸਣਾ ਕਰੋ।
ਸੁਣ ਕੇ ਸ੍ਰੀ ਗੁਰ ਗਿਰਾ ਅਲਾਈ।
ਭਾਈ ਕਾਲੂ ਦੇ ਬਚਨ ਸੁਣ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਤਰ੍ਹਾਂ ਬਚਨ ਕੀਤੇ।
ਕਲਮਲ ਤੇ ਦਿਨ।